ਜਵੰਦਾ ਬੀਤੇ ਦਿਨ ਬਾਈਕ ਦਾ ਹਾਦਸਾ ਹੋ ਗਿਆ ਸੀ, ਜਿਸ ਤੋਂ ਬਾਅਦ ਰਾਜਵੀਰ ਜਵੰਦਾ ਹੁਣ ਮੋਹਾਲੀ ਦੇ ਹਸਪਤਾਲ ਵਿੱਚ ਭਰਤੀ ਹੈ। ਰਾਜਵੀਰ ਜਵੰਦਾ ਦੀ ਹਾਲਤ ਕਾਫੀ ਜ਼ਿਆਦਾ ਨਾਜ਼ੁਕ ਬਣੀ ਹੋਈ ਹੈ। ਲੋਕ ਅਰਦਾਸਾਂ ਕਰ ਰਹੇ ਹਨ ਕਿ ਉਹ ਜਲਦੀ ਤੋਂ ਜਲਦੀ ਠੀਕ ਹੋ ਜਾਵੇ, ਕੋਈ ਚਮਤਕਾਰ ਹੋ ਜਾਵੇ ਕਿ ਰਾਜਵੀਰ ਜਵੰਦਾ ਜਲਦੀ ਹੀ ਠੀਕ ਹੋ ਜਾਵੇ। ਉੱਥੇ ਹੀ ਮਸ਼ਹੂਰ ਗਾਇਕ ਮਨਕੀਰਤ ਔਲਖ ਹਸਪਤਾਲ ਪਹੁੰਚੇ ਤੇ ਮੀਡੀਆ ਨਾਲ ਸੰਬੰਧਿਤ ਗੱਲਾਂ ਕਰਦੇ ਹੋਏ ਭਾਵੁਕ ਹੋ ਗਏ। ਗੁਲਾਬ ਸਿੱਧੂ ਵੀ ਹਸਪਤਾਲ ਪਹੁੰਚੇ ਹਨ। ਰਾਜਵੀਰ ਰਾਜਵੀਰ ਜਵੰਦਾ ਬਾਰੇ ਮਨਕੀਰਤ ਔਲਖ ਕੀ ਗੱਲਾਂ ਕਹਿ ਰਹੇ ਹਨ, ਤੁਸੀਂ ਵੀ ਸੁਣੋ।
ਬਹੁਤ ਮੰਨ ਲਓ ਬੰਦਾ ਵਿਆਹਿਆ ਨਾ ਹੋਵੇ, ਕੋਈ ਬੱਚੇ ਨਾ ਹੋਣ, ਗੱਲ ਅੱਡ ਆ ਯਾਰ, ਬੱਚਿਆਂ ਵਾਲਾ ਬੰਦੇ ਨੂੰ ਨਹੀਂ ਯਾਰ। ਚਮਤਕਾਰ ਹੀ ਹੋਵੇ, ਭਰਾ ਨੂੰ ਬਾਬਾ ਠੀਕ ਕਰੇ। ਬਾਕੀ ਯਾਰ ਕ੍ਰਿਟੀਕਲ ਆ ਬਹੁਤ। ਸਾਰੇ ਘਰ ਘਰ ਅਰਦਾਸਾਂ ਕਰੋ ਯਾਰ, ਬਸ ਭਰਾ ਨੂੰ ਬਾਬਾ ਸਹੀ ਕਰ, ਕਿਵੇਂ ਮਰਜ਼ੀ ਕਰ।
ਆਪਾਂ ਸਾਰੇ ਰਲ ਕੇ ਅਰਦਾਸ ਕਰਦੇ ਹਾਂ, ਰਾਜਵੀਰ ਜਲਦੀ ਤੋਂ ਜਲਦੀ ਠੀਕ ਹੋ ਜਾਣ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।